ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼ੁਰੂ ਦੇ ਵਿੱਚ ਉਹੀ ਅਪੀਲ ਜੋ ਮੈਂ ਅਕਸਰ ਕਰਦਾ ਹਾਂ ਕਿ ਜਿਨ੍ਹਾਂ ਦੋਸਤਾਂ ਨੇ, ਜਿਨ੍ਹਾਂ ਦਰਸ਼ਕਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਓ। ਰਹੀ ਅੱਜ ਦੀ ਵੀਡੀਓ ਦੀ ਗੱਲ, ਅਸਲ ਦੇ ਵਿੱਚ ਮੇਰਾ ਜਿਹੜਾ ਪ੍ਰੋਗਰਾਮ ਹੈ ਖਬਰ ਤੇ ਨਜ਼ਰ Harjinder Walia ਸ਼ੋਅ, ਉਹਦੇ ਵਿੱਚ ਮੈਂ ਕਦੇ-ਕਦੇ ਛੁੱਟੀ ਕਰ ਲੈਂਦਾ। ਕੱਲ੍ਹ ਮੈਂ ਛੁੱਟੀ ਕੀਤੀ ਹੋਈ ਸੀ ਤੇ ਮੈਂ ਪਾਰਕ ਦੇ ਵਿੱਚ ਸੈਰ ਕਰਨ ਗਿਆ ਤੇ ਜਾਂਦਿਆਂ ਨੂੰ ਮੈਨੂੰ ਟੱਕਰ ਗਏ ਡਾਕਟਰ ਧਰਮਵੀਰ ਗਾਂਧੀ। ਚਲੋ ਪੰਜ ਚਾਰ ਮਿੰਟ ਗੱਲਬਾਤ ਹੋਈ ਤੇ ਫਿਰ ਮੈਂ ਨਾਲ ਹੀ ਉਹਨਾਂ ਦੇ, ਮੈਂ ਚਲੋ ਦੇਖੀਏ ਤਾਂ ਸਹੀ ਕਿ ਕੀ ਲੋਕ ਰਿਸਪੌਂਸ ਦਿੰਦੇ ਨੇ। ਤੇ ਮੈਂ ਗਿਆ ਤੇ ਉੱਥੇ ਇੱਕ ਆਰ ਐਸ ਐਸ ਦੇ ਸ਼ਾਖਾ ਟਾਈਪ ਜਿਹੜੇ ਬੰਦੇ ਇਕੱਠੇ ਹੁੰਦੇ ਨੇ, ਉਹਨਾਂ ਦੇ ਕੋਲ ਚਲੇ ਗਏ। ਦਸ ਬਾਰਾਂ ਬੰਦੇ ਅਕਸਰ ਆਉਂਦੇ ਨੇ, ਮੈਂ ਪਾਰਕ 'ਚ ਉਹਨਾਂ ਨੂੰ ਦੇਖਦਾ ਤੇ ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਸੇ ਨੇ ਨਹੀਂ ਮੂੰਹੋਂ ਕਿਹਾ, ਕਹਿੰਦੇ ਜੀ ਸਭ ਤੁਹਾਨੂੰ ਪਾਵਾਂਗੇ ਜੀ ਡਾਕਟਰ ਸਾਹਿਬ, ਕੋਈ ਗੱਲ ਨਹੀਂ। ਜਿੰਨਿਆਂ ਨੂੰ ਵੀ ਮਿਲੇ, ਮਤਲਬ ਸਭ ਨੇ ਡਾਕਟਰ ਗਾਂਧੀ ਨੂੰ ਕਿਹਾ। ਇੱਥੋਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਸਾਡੇ ਜਿਹੜੇ ਵੋਟਰ ਨੇ ਹੁਣ ਇੰਨੇ ਕੁ ਸਿਆਣੇ ਹੋ ਗਏ ਕਿ ਉਹ ਆਪਣੇ ਮਨ ਕੀ ਬਾਤ ਨਹੀਂ ਕਰਦੇ। ਮੋਦੀ ਸਾਹਿਬ ਜਿਵੇਂ ਮਰਜ਼ੀ ਮਨ ਕੀ ਬਾਤ ਕਰਨ, ਵੋਟਰ ਨਹੀਂ ਮਨ ਕੀ ਬਾਤ ਕਰਦਾ। ਤੇ ਦੂਜੀ ਗੱਲ ਜਿਹੜੀ ਮੈਂ ਉੱਥੇ ਦੇਖੀ ਉਹਨਾਂ ਨਾਲ, ਆ ਬਸ ਆਏ ਵੀ ਦਸ ਪੰਦਰਾਂ ਵੀਹ ਮਿੰਟ ਦੇ ਚੱਕਰ ਦੇ ਵਿੱਚ, ਉਹ ਤੋਂ ਮੈਨੂੰ ਇੱਕ ਅੰਦਾਜ਼ਾ ਹੋਇਆ, ਚਾਹੇ ਤਾਂ ਕੋਈ ਲੇਡੀ ਸੀ, ਔਰਤ ਸੀ, ਤੇ ਚਾਹੇ ਕੋਈ ਬੰਦਾ ਹੋਰ ਮਿਲਿਆ, ਅਰਬਨ ਸਟੇਟ ਪਟਿਆਲੇ ਦੇ ਵਿੱਚ ਪੜ੍ਹੇ ਲਿਖੇ ਜ਼ਿਆਦਾ ਗਿਣਤੀ ਦੇ ਲੋਕ ਉੱਥੇ ਸੀ। ਲੇਕਿਨ ਕਮਾਲ ਇਹ ਹੋਈ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਕਿਸੇ ਇੱਕ ਨੇ ਵੀ ਕੋਈ ਨੈਸ਼ਨਲ ਇਸ਼ੂ ਦੀ ਗੱਲ ਨਹੀਂ ਕੀਤੀ। ਸੜਕਾਂ ਦੀ, ਗਊਆਂ ਫਿਰਦੀਆਂ ਨੇ ਅਰਬਨ ਸਟੇਟ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ, ਉਹਨਾਂ ਦੀ ਜ਼ਿਆਦਾ ਲੋਕਾਂ ਨੇ ਗੱਲ ਕੀਤੀ ਜੀ ਸਾਡੇ ਫਲੱਡ ਆਇਆ ਤੇ ਤੁਸੀਂ ਇਹਦਾ ਕੀ ਪ੍ਰਬੰਧ ਕਰੋਗੇ? ਮੇਰੀ ਨੋ ਡਾਊਟ ਕਿ ਪਿਛਲੇ ਪਿਛਲੇ ਸਾਲ ਗਿਆਰਾਂ ਜੁਲਾਈ ਨੂੰ ਪਾਣੀ ਚਾਰ ਚਾਰ ਪੰਜ ਪੰਜ ਫੁੱਟ ਘਰਾਂ 'ਚ ਆਇਆ ਸੀ। ਲੇਕਿਨ ਗੱਲ ਇਹ ਹੈ ਕਿ ਇਹ ਤਾਂ ਸਟੇਟ ਸਬਜੈਕਟ ਹੈ। ਕੀ ਕਹਿੰਦੇ ਡਾਕਟਰ ਧਰਮਵੀਰ ਗਾਂਧੀ? ਮੈਂ ਦੇਖਿਆ ਵੀ ਸਿਆਸੀ ਤਾਂ ਸਿਆਸੀ ਹੈ ਤੇ ਡਾਕਟਰ ਧਰਮਵੀਰ ਗਾਂਧੀ ਹੁਣ ਪੰਜ ਸਾਲ ਰਹੇ ਨੇ, ਉਹ ਵੀ ਸਿਆਸਤਦਾਨ ਬਣ ਗਏ। ਉਹ ਕਹਿੰਦੇ ਠੀਕ ਹੈ ਮੈਂ ਚੱਕੂ। ਹਾਲਾਂਕਿ ਉਸ ਤੋਂ ਬਾਅਦ ਮੇਰੇ ਨਾਲ ਗੱਲ ਹੋਈ, ਕਹਿੰਦੇ ਯਾਰ ਮੈਂ ਕਰਾਂ ਕੀ ਹੁਣ? ਜੋ ਲੋਕ ਕਹਿੰਦੇ ਨੇ ਮੈਂ ਬਹਿਸ ਥੋੜ੍ਹੀ ਕਰਨੀ ਹੈ, ਮੈਂ ਤਾਂ ਕਹਿ ਦਿੰਦਾ, ਹਾਲਾਂਕਿ ਇਹ ਸਟੇਟ ਸਬਜੈਕਟ ਹੈ। ਮੈਂ ਤਾਂ ਇਹ ਵੀ ਨਹੀਂ ਕਿਹਾ ਵੀ ਤੁਸੀਂ ਬਲਬੀਰ ਸਿੰਘ ਨੂੰ ਪੁ- ਪੁੱਛੋ, ਤੁਹਾਡਾ ਸਿਹਤ ਮੰਤਰੀ ਹੈ, ਉਹ ਇੱਥੋਂ ਜਿੱਤਿਆ ਹੋਇਆ ਹੈ, ਇਹ ਉਹਦਾ ਸਬਜੈਕਟ ਹੈ, ਉਹਨੂੰ ਪੁੱਛੋ।
ਤੇ ਜਾਂ ਕਹਿੰਦੇ ਮੈਂ ਕਹਿ ਸਕਦਾ ਸੀ ਵੀ ਇਹ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਚਾਹੀਦਾ ਸੀ, ਉਸਨੇ ਪਟਿਆਲੇ ਵਾਲੀ ਸਾਈਡ ਤਾਂ ਪੱਕੀ ਕਰ ਲਈ ਨਦੀ ਦੀ, ਇੱਧਰਲੇ ਸਾਈਡ ਕਿਉਂ ਛੱਡੀ? ਇਹ ਬਹੁਤ ਸਾਰੇ ਸਵਾਲ ਸੀ। ਕਹਿੰਦਾ ਪਰ ਮੈਂ ਬਿਲਕੁਲ ਨਹੀਂ, ਜੋ ਕਹਿੰਦੇ ਜੋ ਕਹਿੰਦਾ ਪਿੰਡਾਂ ਦੇ ਵਿੱਚ ਜਾਂਦੇ ਹਾਂ, ਮੈਨੂੰ ਨਹੀਂ ਪਤਾ ਵੀ ਕੋਈ ਵੀ ਬੰਦਾ ਐਸਾ ਹੋਵੇ ਜਿਹਨੇ ਇਹ ਕਿਹਾ ਹੋਵੇ ਕਿ ਜੀ ਨੈਸ਼ਨਲ ਲੈਵਲ 'ਤੇ ਤੁਹਾਡਾ ਕਿਸ ਤਰ੍ਹਾਂ ਦਾ ਹੈ, ਜਾਂ ਜਿਹੜੇ ਤੁਹਾਡੇ ਫੰਡ ਆਉਂਦੇ ਨੇ ਤੁਸੀਂ ਕਿੱਥੇ ਲਾਓਗੇ, ਤੁਸੀਂ ਹੁਣ ਤੱਕ ਰੇਲਵੇ ਲਾਈਨ ਲਈ ਜਿਹੜੀ ਗੱਲ ਕੀਤੀ ਸੀ ਉਹ ਕਿੱਥੇ ਪਹੁੰਚੀ ਹੈ, ਤੁਹਾਡੇ ਪਿਛਲੇ ਪੰਜ ਸਾਲ ਜਿਹੜਾ ਤੁਸੀਂ ਲੋਕ ਸਭਾ ਦੇ ਮੈਂਬਰ ਰਹੇ ਸੀ ਜਦੋਂ, ਉਹਦੇ ਬਾਰੇ ਤਾਂ ਸਾਨੂੰ ਦੱਸ ਦਿਓ ਤੁਸੀਂ ਕੀ ਕੀ ਕੀਤਾ। ਕਹਿੰਦੇ ਮੈਂ ਤਿਆਰੀ ਕਰੀ ਬੈਠਾ, ਹਾਲੇ ਤੱਕ ਕਿਸੇ ਨੇ ਨਹੀਂ ਪੁੱਛਿਆ। ਸੋ ਇਹ ਗੱਲ ਬਿਲਕੁਲ ਠੀਕ ਹੈ, ਉਹਨਾਂ ਦੇ ਹਵਾਲੇ ਨਾਲ ਮੈਂ ਗੱਲ ਕਰ ਰਿਹਾ ਕਿ ਅਸਲ ਦੇ ਵਿੱਚ ਸਾਡੇ ਲੋਕਾਂ ਨੂੰ ਲੋੜ ਹੈ ਕਿ ਉਹ ਇੰਨੇ ਕੁ ਅਵੇਅਰ ਹੋਣ ਕਿ ਲੋਕ ਸਭਾ, ਵਿਧਾਨ ਸਭਾ ਤੇ ਲੋਕਲ ਜਿਹੜੀਆਂ ਸਾਡੀਆਂ ਨਗਰ ਨਿਗਮ ਜਾਂ ਮਿਊਨਿਸਪਲ ਕਮੇਟੀ ਜਾਂ ਪੰਚਾਇਤਾਂ ਨੇ, ਇਹ ਤਿੰਨਾਂ ਦੇ ਪਾਵਰਸ ਵੀ ਤੇ ਇਹਨਾਂ ਦੇ ਕੰਮ ਵੀ ਅਲੱਗ ਨੇ। ਸਾਨੂੰ ਜਿਹਦਾ ਕੰਮ ਹੈ ਉਹ ਕਰਨਾ ਚਾਹੀਦਾ। ਹੁਣ ਮਤਲਬ ਮੰਨ ਲਓ ਵੀ ਇੱਥੇ ਨਗਰਪਾਲਿਕਾ ਨੇ ਜਿਹੜੀ ਗੱਲ ਉਹ ਬਾਰ-ਬਾਰ ਜੀ ਇੱਥੇ ਤਾਂ ਡੰਗਰ ਫਿਰਦੇ ਨੇ, ਤੇ ਉਹ ਗੱਲ ਜਿਹੜੀ ਹੈ ਉਹ ਕਰਨੀ ਸੀ ਨਗਰ ਨਿਗਮ ਦਾ ਕੰਮ ਹੈ ਜਾਂ ਫਿਰ ਪੁੱਡਾ ਦਾ ਕੰਮ ਹੈ। ਪੀਡੀਏ ਨੂੰ ਪੁੱਛੋ, ਪਟਿਆਲਾ ਡਿਵੈਲਪਮੈਂਟ ਅਥਾਰਟੀ ਨੂੰ, ਉਹ ਤੇ ਉਹ ਕਿਸੇ ਲੋਕ ਸਭਾ ਦੇ ਮੈਂਬਰ ਨਾਲ ਥੋੜ੍ਹੀ, ਲੋਕ ਸਭਾ ਦੇ ਮੈਂਬਰ ਨੂੰ ਤਾਂ ਤੁਸੀਂ ਜਿਹੜੀਆਂ ਨੈਸ਼ਨਲ ਲੈਵਲ 'ਤੇ ਤੁਸੀਂ ਇਹ ਪੁੱਛੋ ਕਿ ਜੇ ਤੁਸੀਂ ਜਾਂਦੇ ਹੋ, ਜੇ ਕਾਂਗਰਸ ਜਿੱਤਦੀ ਹੈ ਤਾਂ ਇਹ ਦੱਸੋ ਕਿ ਪੰਜਾਬ ਦਾ ਜਿਹੜਾ ਪਾਣੀ ਹੈ, ਗਰਾਊਂਡ ਵਾਟਰ ਹੈ, ਉਹ ਨੀਚੇ ਜਾ ਰਿਹਾ, ਉਹਦੇ ਬਾਰੇ ਤੁਹਾਡਾ ਕੀ ਪਲਾਨ ਹੈ, ਇਹ ਦੱਸੋ। ਐਸ ਵਾਈ ਦਾ ਮੁੱਦਾ ਹੈ, ਉਹਦੇ ਬਾਰੇ ਤੁਸੀਂ ਹੁਣ ਕੀ ਸਟੈਂਡ ਰੱਖੋਗੇ? ਚੰਡੀਗੜ੍ਹ ਬਾਰੇ ਤੁਹਾਡਾ ਕੀ ਸਟੈਂਡ ਰਹੇਗਾ ਜਾਂ ਹੈ? ਚੰਡੀਗੜ੍ਹ 'ਚ ਪੰਜਾਬੀ ਬੋਲਣ ਦੇ ਬਾਰੇ 'ਚ ਤੁਸੀਂ ਪੰਜਾਬੀ ਭਾਸ਼ਾ ਬਾਰੇ ਕੀ ਕਰ ਸਕੋਗੇ? ਤੇ ਚੰਡੀਗੜ੍ਹ ਦੇ ਵਿੱਚ ਜਿਹੜਾ ਹਿੱਸਾ ਖਤਮ ਹੋ ਰਿਹਾ ਉਹਦੇ ਬਾਰੇ ਦੱਸੋ। ਤਾਂ ਮਤਲਬ ਤੁਸੀਂ ਜਿਹੜੇ ਬੰਦੇ ਜਿਹੜੇ ਕੰਮ ਇੱਕ ਨੈਸ਼ਨਲ ਲੈਵਲ ਤੇ ਪਾਰਟੀ ਨੂੰ ਨੈਸ਼ਨਲ ਲੈਵਲ ਤੇ ਜਿਹੜੇ ਕੇਂਦਰ ਨੇ ਕਰਨੇ ਨੇ, ਲੋਕ ਸਭਾ 'ਚ ਕਰਨੇ ਨੇ, ਉਹਨਾਂ ਦੀ ਗੱਲ ਕਰੋ। ਪੰਜਾਬ ਨੇ, ਉਹ ਤਾਂ ਡਾਕਟਰ ਨੇ, ਉਹਨਾਂ ਨੂੰ ਪੁੱਛਿਆ ਜਾ ਸਕਦਾ ਸੀ ਕਿ ਪੰਜਾਬ ਨੇ ਉਸ ਵੇਲੇ ਸਾਰੇ ਦੇਸ਼ ਦੀ ਬਾਂਹ ਫੜੀ ਸੀ ਜਿਸ ਵੇਲੇ ਦੇਸ਼ ਕੋਲ ਖਾਣ ਨੂੰ ਕੁਛ ਨਹੀਂ ਸੀ। ਸਭ ਨੂੰ ਪਤਾ ਹੈ, ਤੁਹਾਡੇ 'ਚ ਬਹੁਤ ਸਾਰੇ ਜਿਹੜੇ ਦਰਸ਼ਕ ਸੁਣ ਰਹੇ ਨੇ ਉਹਨਾਂ ਨੂੰ ਯਾਦ ਹੋਊਗਾ ਉੱਨੀ ਸੌ ਪੈਂਹਠ ਦੇ ਵਿੱਚ ਲਾਲ ਬਹਾਦਰ ਸ਼ਾਸਤਰੀ ਪ੍ਰਧਾਨ ਮੰਤਰੀ ਨੇ ਸਾਨੂੰ ਕਿਹਾ ਸੀ ਕਿ ਘੱਟੋ ਘੱਟ ਇੱਕ ਦਿਨ ਦਾ ਵਰਤ ਰੱਖ ਲਓ। ਸੋਮਵਾਰ ਦਾ ਵਰਤ ਹੁੰਦਾ ਸੀ, ਰੇਹੜੀਆਂ ਵਾਲੇ ਵੀ ਬੰਦ ਕਰਕੇ ਬੈਠੇ ਹੁੰਦੇ ਸੀ ਕਿਉਂਕਿ ਹੈ ਕੁਛ ਨਹੀਂ ਸੀ ਸਾਡੇ ਕੋਲ। ਤੇ ਉਹ ਜਦੋਂ ਦੇਸ਼ ਭੁੱਖਾ ਮਰ ਰਿਹਾ ਸੀ, ਖਾਣ ਨੂੰ ਕੁਛ ਨਹੀਂ ਸੀ, ਤੇ ਉਸ ਵੇਲੇ ਤਾਂ ਫਿਰ ਆਹ ਸਾਰਾ ਕੁਛ ਉਹਨੂੰ ਬਾਅਦ ਚ ਜੋ ਮਰਜ਼ੀ ਕਹੀ ਚਲੋ ਜੀ ਇਹ ਗ੍ਰੀਨ ਰੈਵੋਲੂਸ਼ਨ ਹੈ ਜੀ। ਪੰਜਾਬ ਦੇ ਯਾਨੀ ਆਪ ਤਾਂ ਚੌਲ ਖਾਂਦਾ ਨਹੀਂ। ਮੇਰੇ ਯਾਦ ਹੈ ਕਿ ਪੰਜਾਬ 'ਚ ਸਾਡੇ ਘਰਾਂ 'ਚ ਚੌਲ ਉਦੋਂ ਬਣਦੇ ਸੀ ਜਦੋਂ ਕਿਸੇ ਦਾ ਮਾੜਾ ਮੋਟਾ ਢਿੱਡ ਦੁਖਦਾ ਹੈ, ਕੋਈ ਪ੍ਰੋਬਲਮ ਆ ਗਈ ਸਿਹਤ ਦੇ ਲੈਵਲ 'ਤੇ, ਇਹਨੂੰ ਖਿਚੜੀ ਖਵਾ ਦਿਓ, ਉਹਦੇ ਲਈ ਸੀ। ਤੇ ਚੌਲ ਤਾਂ ਜਿਨ੍ਹਾਂ ਨੇ ਖਾਣੇ ਨੇ ਉਹਨਾਂ ਨੂੰ ਦਿੱਤੇ, ਚਾਹੇ ਯੂਪੀ ਆ, ਬਿਹਾਰ ਆ, ਸਾਰਾ ਹੋਰ ਦੇਸ਼ ਹੈ, ਸਾਊਥ ਹੈ। ਤੇ ਪੈਦਾ ਕਿਹਨੇ ਕੀਤਾ? ਪੰਜਾਬ ਨੇ।
ਉਜਾੜਿਆ ਪੰਜਾਬ ਦਾ ਪਾਣੀ ਕਿਹਨੇ? ਇਹ ਝੋਨੇ ਨੇ। ਤੇ ਪ- ਦਵਾਈਆਂ ਪਾ ਕੇ ਕੈਂਸਰ ਆਪਦੀ ਧਰਤੀ ਨੂੰ ਕਿਹਨੇ ਕਰਾਇਆ? ਪੰਜਾਬ ਨੇ। ਜਾਣੀ ਪੰਜਾਬ ਦੇ ਲੋਕਾਂ ਨੂੰ ਨਹੀਂ, ਪੰਜਾਬ ਦੀ ਤਾਂ ਧਰਤੀ ਨੂੰ ਵੀ ਕੈਂਸਰ ਹੋ ਗਿਆ ਇਸ ਕਾਰਨ, ਜਿਹੜੇ ਕੀਟਨਾਸ਼ਕ ਦਵਾਈਆਂ, ਫਰਟੀਲਾਈਜ਼ਰ ਦੇ ਨਾਲ। ਤੇ ਪੰਜਾਬ ਨੂੰ ਉਹਦੇ ਬਦਲੇ 'ਚ ਕੀ ਚਾਹੀਦਾ ਸੀ? ਦੇਸ਼ ਨੂੰ ਚਾਹੀਦਾ ਸੀ ਕਿ ਉਹ ਇੱਕ ਸਪੈਸ਼ਲ ਪੈਕੇਜ ਦੇਵੇ ਪੰਜਾਬ ਨੂੰ। ਇਸ ਦੇ ਬਦਲੇ ਪੈਕੇਜ ਦਾ ਕੀ ਦੇਣਾ ਸੀ? ਉਹ ਤਾਂ ਐਮਐਸਪੀ ਵੀ ਖਤਮ ਕਰਨ ਫਿਰਦੇ ਨੇ। ਤੋ ਇਸ ਤਰ੍ਹਾਂ ਦੇ ਇਸ਼ੂ ਤੇ ਗੱਲ ਕਰੋ, ਇਹਨਾਂ ਨੂੰ ਪੁੱਛੋ ਵੀ ਤੁਸੀਂ ਇਸ ਇਸ਼ੂ ਤੇ ਇਕੱਠੇ ਵੀ ਕਿਉਂ ਨਹੀਂ ਹੁੰਦੇ ਤੁਸੀਂ? ਜਿਹੜੇ ਪੰਜਾਬ ਦੇ ਜਿਹੜੇ ਮਸਲੇ ਨੇ, ਉਹਨਾਂ ਦੀ ਇੱਕ ਲਿਸਟ ਦਿਓ ਸਾਨੂੰ ਕਿ ਪੰਜਾਬ ਦੇ ਮਸਲਿਆਂ 'ਚ ਆਹ ਮਸਲੇ ਨੇ, ਅਸੀਂ ਇਹ ਇਸ ਤਰੀਕੇ ਨਾਲ ਹੱਲ ਕਰਾਉਣ ਦੇ ਸਾਡਾ ਵਿਜ਼ਨ ਇਹ ਹੈ। ਜਿਹੜਾ ਵੀ ਆਉਂਦਾ ਇਹਨਾਂ ਲਈ ਤਾਂ ਇਹ ਹੈ ਨਾ, ਤੁਸੀਂ ਸਾਡੀਆਂ ਸੜਕਾਂ ਨਹੀਂ ਬਣੀਆਂ। ਤੁਸੀਂ ਸੜਕਾਂ ਦੇ ਮਾਮਲੇ 'ਚ ਇਹ ਤਾਂ ਕਹਿ ਸਕਦੇ ਹੋ ਕਿ ਇਕੱਠੇ ਹੋ ਕੇ ਕੇਂਦਰ ਤੋਂ ਫੰਡ ਲੈ ਕੇ ਆਓ, ਜਿਹੜਾ ਰੂਰਲ ਡਿਵੈਲਪਮੈਂਟ ਫੰਡ ਲੈ ਕੇ ਦੀ ਗੱਲ- ਇਹ ਤਾਂ ਗੱਲ ਹੋ ਸਕਦੀ ਹੈ। ਲੇਕਿਨ ਜੇ ਕਹੋ ਕਿ ਜੀ ਇੱਥੇ ਸੜਕ ਜੀ ਆਹ ਟੋ- ਆਹ ਟੋਟਾ ਨਹੀਂ ਬਣਿਆ ਜੀ, ਇਹ ਕੰਮ ਇਹਨਾਂ ਦਾ ਨਹੀਂ ਹੈ, ਇਹ ਕੰਮ ਸਟੇਟ ਦਾ ਹੈ। ਉਹ ਜਦੋਂ ਵੀ ਕੋਈ ਐਮਐਲਏ ਨਾਲ ਵੋਟ ਲੈਣਾ ਤਾਂ ਉਹਨੂੰ ਤਾਂ ਪੁੱਛ ਸਕਦੇ ਹੋ, ਐਮਪੀ ਨੂੰ ਥੋੜ੍ਹੀ ਪੁੱਛਣਾ। ਸੋ ਚਾਹੀਦਾ ਇਹ ਹੈ ਕਿ ਸਾਡੇ ਲੋਕਾਂ ਨੂੰ ਥੋੜ੍ਹਾ ਜਿਹਾ ਅਵੇਅਰਨੈਸ ਹੋਰ ਜਿਹੜੇ ਲੀਡਰ ਨੇ ਜਾਂ ਸਿਵਲ ਸੁਸਾਇਟੀ ਉਹ ਕਰਾਵੇ। ਵੈਸੇ ਮੈਂ ਤੁਹਾਡੇ ਯਾਦ ਹੀ ਆ ਪਈ ਆ ਤੁਹਾਡੇ ਪਿਛਲੇ ਇਹ ਤੋਂ ਪਹਿਲਾਂ ਵਾਲੀ ਵੀਡੀਓ ਦੇਖ ਲਓ ਤੁਸੀਂ। ਮੈਂ ਤਾਂ ਹੈਰਾਨ ਹੈ, ਜਿਹੜੀ ਤੁਸੀਂ ਅੱਜ ਜਿਹੜੀ ਵੀਡੀਓ ਦੇਖ ਰਹੇ ਹੋ, ਇਹ ਤੋਂ ਪਹਿਲਾਂ ਦੀ ਜਿਹੜੀ ਵੀਡੀਓ ਹੈ ਉਹ ਕੀ ਹੈ ਕਿ ਪੰਜਾਬ ਤੇ ਦਿੱਲੀ ਦੇ ਵਿੱਚ ਨੋਇਡਾ ਦੀ ਇੱਕ ਯੂਨੀਵਰਸਿਟੀ ਹੈ, ਮਹਿੰਗੀ ਯੂਨੀਵਰਸਿਟੀ ਹੈ, ਸਾਡੇ ਵਾਂਗੂ ਸਟੇਟ ਯੂਨੀਵਰਸਿਟੀ ਨਹੀਂ ਜਿਹੜੀ ਅਹ, ਜਿਹੜੇ ਦੋ ਢਾਈ ਦੇ ਤਿੰਨ ਹਜ਼ਾਰ ਦੇ ਵਿੱਚ ਪੱਤਰਕਾਰੀ ਦੀ ਡਿਗਰੀ ਕਰਾ ਦਿੰਦੀ ਹੈ, ਮਤਲਬ ਪੱਚੀ ਹਜ਼ਾਰ ਚ। ਤੇ ਉੱਥੇ ਤਾਂ ਚਾਲੀ ਚਾਲੀ ਹਜ਼ਾਰ ਦਾ ਤਾਂ ਅਮ, ਇੱਕ ਮਹੀਨੇ ਦੀ ਫੀਸ ਹੈ। ਇਹੋ ਜਿਹੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਬੰਦੇ ਪੜ੍ਹ ਕੇ ਤੇ ਉਹਨਾਂ ਦੀ ਨੌਲੇਜ ਕਿੰਨੀ ਕੁ ਹੈ ਸਿਆਸੀ, ਉਹ ਗੱਲ ਦੇਖ ਲਈ ਤੁਸੀਂ? ਨਹੀਂ ਤਾਂ ਚੰਗੀ ਤਰ੍ਹਾਂ ਦੇਖ ਲਓ ਜਾ ਕੇ। ਮਤਲਬ ਤਖਤੀਆਂ ਚੱਕੀਆਂ ਨੇ ਕਿ ਜੀ ਇਹ ਵਿਰਾਸਤੀ ਟੈਕਸ, ਇਹ ਜੀ ਮੰਗਲ ਸੂਤਰ ਖਾ ਜਾਣਗੇ ਜੀ, ਇਹ ਮੁਸਲਿਮ ਲੀਗ ਦੀ ਸਮੈਲ ਆਉਂਦੀ ਹੈ ਇਹਦੇ ਚੋਂ। ਇਹੋ ਜਿਹੀਆਂ ਤਖਤੀਆਂ ਚੱਕੀਆਂ ਹੋਈਆਂ, ਕਾਂਗਰਸ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ। ਤੇ ਪੁੱਛਣਾ ਜਾ ਕੇ ਪੱਤਰਕਾਰਾਂ ਨੂੰ ਤਾਂ ਇਹ ਹੱਕ ਵੀ ਹੈ, ਪੁੱਛਣਾ ਵੀ ਚਾਹੀਦਾ। ਮੈਂ ਤਾਂ ਬਹੁਤ ਵਾਰੀ ਜਾ ਕੇ ਇੱਥੇ ਜਦੋਂ ਮੈਂ ਹੈੱਡ ਸੀ ਜਰਨਲਿਜ਼ਮ ਦਾ, ਕੈਮਰਾ ਦੇ ਕੇ ਬੱਚਿਆਂ ਨੂੰ ਪੁੱਛਦਾ ਸੀ, ਜਾ ਕੇ ਤੁਸੀਂ ਇਹ ਪੁੱਛੋ ਕਿ ਕੋਈ ਪੰਜ ਅਹ, ਸ਼ਹੀਦਾਂ ਦੇ ਨਾਂ ਲਓ। ਦੋ ਸ਼ਹੀਦਾਂ ਤੋਂ ਬਾਅਦ ਕਿਸੇ ਨੂੰ ਨਹੀਂ, ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ। ਉਹ ਬਾਅਦ ਚ ਮੈਨੂੰ ਪਤਾ ਲੱਗਿਆ ਦੋਨਾਂ ਦੀ ਫਿਲਮ ਆਈ ਹੋਈ ਤਾਂ ਲੋਕਾਂ ਨੂੰ ਪਤਾ ਸੀ। ਪੰਜ ਸ਼ਹੀਦਾਂ ਦੇ ਨਾਂ ਨਹੀਂ ਪਤਾ ਹੁੰਦਾ ਸੀ। ਤੇ ਜੇ ਕਹੀਏ ਕਿ ਪੰਜ ਐਕਟਰ ਦੇ ਨਾਂ ਲਓ, ਉਹ ਤਾਂ ਦਸ ਦੱਸ ਦਿੰਦੇ ਨੇ, ਹੀਰੋਇਨਾਂ ਦੇ ਨਾਂ ਉਹ ਦੱਸ ਦਿੰਦੇ ਨੇ। ਜਿਹੜੀ ਉਹੀ ਗੱਲ ਉੱਥੇ ਹੋਈ, ਨਾਅਰੇਬਾਜ਼ੀ ਕਾਂਗਰਸ ਦੇ ਖਿਲਾਫ ਹੋ ਰਹੀ ਹੈ। ਤੇ ਪੁੱਛਿਆ ਵੀ ਇਹ ਕੀ ਹੈ ਉਹਨਾਂ ਦਾ ਚੋਣ ਮੈਨੀਫੈਸਟੋ, ਕਿਸੇ ਨੇ ਨਹੀਂ ਮੈਨੀਫੈਸਟੋ ਫੜਿਆ ਸੀ, ਕਿਸੇ ਨੂੰ ਨਹੀਂ ਪਤਾ ਸੀ ਵੀ ਮੰਗਲ ਸੂਤਰ ਵਾਲੀ ਟਿੱਪਣੀ ਕਦੋਂ ਕੀਤੀ, ਮੁਸਲਮਾਨਾਂ ਦੇ ਬੱਚਿਆਂ ਦੀ ਟਿੱਪਣੀ ਕਿਵੇਂ ਕੀਤੀ, ਕਿਸੇ ਨੂੰ ਨਹੀਂ ਪਤਾ ਸੀ। ਉਹ ਸਾਰੀਆਂ ਗੱਲਾਂ ਜੇ ਪੜ੍ਹੇ ਲਿਖੇ ਯੂਨੀਵਰਸਿਟੀ ਵਾਲਿਆਂ ਨੂੰ ਤੋਰਤਾ, ਜਾਓ ਜੀ ਤੁਸੀਂ ਨਾਅਰੇਬਾਜ਼ੀ ਕਰੋ ਤੇ ਇਹ ਕਾਂਗਰਸ ਦੇ ਖਿਲਾਫ, ਜੇ ਉਹਨਾਂ ਨੂੰ ਨਹੀਂ ਪਤਾ ਤਾਂ ਫਿਰ ਇਹਨਾਂ ਤੋਂ ਕੀ ਆਸ ਕਰੀਏ ਜਦੋਂ ਜਿਹੜੇ ਲੋਕ ਸਾਡੇ ਸਕੂਲਾਂ ਕਾਲਜਾਂ 'ਚ ਨਹੀਂ ਗਏ। ਆਹ ਛੱਡੋ, ਜਦੋਂ ਦੀ ਆਹ ਕਿਸਾਨ ਅੰਦੋਲਨ ਦਿੱਲੀ ਦੇ ਵਿੱਚ ਡੇਢ ਦੋ ਸਾਲ ਲਾ ਕੇ ਆਏ ਨੇ, ਉਹਨਾਂ ਨਾਲੋਂ ਜ਼ਿਆਦਾ ਪਤਾ ਇਹਨਾਂ ਨੂੰ। ਹਾਂ, ਹੋ ਸਕਦਾ ਬੀਬੀਆਂ ਨੂੰ ਘੱਟ ਪਤਾ ਹੋਵੇ, ਲੇਕਿਨ ਕੰਪੈਰੀਟਿਵਲੀ ਮੈਂ ਕਹਿ ਸਕਦਾ ਕਿ ਲੋਕ ਹੁਣ ਅੱਗੇ ਨਾਲੋਂ ਜ਼ਿਆਦਾ ਸਿਆਣੇ ਹੋਏ ਨੇ। ਤਾਂ ਉਹ ਜੇ ਜ਼ਿਆਦਾ ਸਿਆਣੇ ਹੋਏ ਨੇ, ਹੁਣ ਟਾਈਮ ਹੈ, ਚੌਵੀ ਕੁ ਦਿਨ ਪਏ ਨੇ, ਇੱਕ ਲਿਸਟ ਬਣਾ ਲਓ ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਉਹਦੇ 'ਚ ਪਾਓ। ਇਕੱਲੇ ਇਕੱਲੇ ਇਸ਼ੂ ਪੰਜਾਬ ਦੇ, ਪਾਣੀਆਂ ਦਾ ਇਸ਼ੂ ਸਭ ਤੋਂ ਉੱਪਰ ਹੈ ਜਿਹੜਾ ਬਰਬਾਦ ਹੋ ਰਿਹਾ ਪਾਣੀ, ਪੋਲਿਊਸ਼ਨ ਦਾ ਇਸ਼ੂ ਜਿਹੜਾ ਹੈ, ਵੈਸੇ ਤਾਂ ਤਿੰਨ ਪੀ ਦੇ ਇਸ਼ੂ ਹੋਣਾ ਚਾਹੀਦਾ। ਥ੍ਰੀ ਪੀ ਕਿਹੜੇ ਕਿਹੜੇ? Pollution, population and poverty. ਚਲੋ ਜੇ ਆਪਣਾ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੋਲਿਊਸ਼ਨ ਤੇ ਵਾਟਰ ਬਹੁਤ ਵੱਡਾ ਇਸ਼ੂ ਹੈ ਸਾਡਾ। ਅੰਡਰਗਰਾਉਂਡ ਵਾਟਰ, ਧਰਤੀ ਹੇਠਲਾ ਪਾਣੀ, ਇਹ ਬਹੁਤ ਵੱਡਾ ਇਸ਼ੂ ਹੈ। ਫਿਰ ਸਾਡਾ ਲੈਂਗੁਏਜ ਦਾ, ਭਾਸ਼ਾ ਦਾ, ਤੇ ਉਹਦੇ ਵੱਲ ਫਿਰ ਸਾਡੇ ਜਿਹੜੇ ਪੈਂਡਿੰਗ, ਚਾਹੇ ਐਸ ਵਾਈ ਦਾ ਮਸਲਾ ਉਹਨੂੰ ਹੱਲ ਕਰਨਾ, ਜਾਂ ਚੰਡੀਗੜ੍ਹ ਦਾ ਮਸਲਾ, ਜਾਂ ਚੰਡੀਗੜ੍ਹ ਦੇ ਵਿੱਚ ਜੋ ਕੇਂਦਰ ਆ ਕੇ ਦਖਲਅੰਦਾਜ਼ੀ ਉਹਨੂੰ ਕਰ ਰਿਹਾ ਹੈ। ਤਾਂ ਇਸ ਤਰ੍ਹਾਂ ਦੀ ਇੱਕ ਪੂਰੀ ਲਿਸਟ ਤਿਆਰ ਕਰਕੇ ਜਦੋਂ ਵੀ ਕੋਈ ਬੰਦਾ ਆਉਂਦਾ ਪੁੱਛੋ ਉਹਨੂੰ ਸਵਾਲ। ਆਹ ਲੋਕਲ ਇਸ਼ੂ ਛੱਡੋ, ਇਹ ਇਹ ਹੋ ਜਾਣਗੇ। ਹਾਂ, ਦੂਜੀ ਗੱਲ ਉਹਨੂੰ ਪੁੱਛੋ ਵੀ ਤੇਰੇ ਜਿਹੜਾ ਤੈਨੂੰ ਫੰਡ ਮਿਲਣਾ ਉਹਦਾ ਵੀ ਆਪਦਾ ਵਿਜ਼ਨ ਦੱਸ, ਤੂੰ ਕੀ ਕਰੇਗਾ। ਇਸ ਤਰ੍ਹਾਂ ਦੀਆਂ ਗੱਲਾਂ ਕਰੋ, ਆਪਾਂ ਗੱਲਾਂ ਕਰਦੇ ਰਹਾਂਗੇ। ਵੀਡੀਓ ਲੰਬੀ ਨਾ ਹੋਵੇ ਇਸ ਕਰਕੇ ਆਗਿਆ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ 'ਚ। ਬਹੁਤ ਬਹੁਤ ਸ਼ੁਕਰੀਆ।